ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦੇ ਆਉਣ ਤੇ, ਔਰ ਮੈਂ ਧੰਨਵਾਦੀ ਹਾਂ ਆਪਣੇ ਰੱਬ ਦਾ, ਉਸ ਪ੍ਰਮਾਤਮਾ ਦਾ ਜਿਹਦੇ ਆਸ਼ੀਰਵਾਦ ਸਦਕਾ ਇਹ ਟਿਕਟ ਮਿਲੀ ਆ। ਔਰ ਨਾਲ ਨਾਲ ਮੈਂ ਧੰਨਵਾਦ ਕਰਦਾ ਤਹਿ ਦਿਲੋਂ ਆਪਣੀ congress party ਦਾ, ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਵੀ ਇੱਕ ਵਾਰ ਹਾਰਨ ਤੋਂ ਬਾਅਦ ਦੁਬਾਰਾ ਮੈਨੂੰ ਇੱਕ ਮੌਕਾ ਦਿੱਤਾ। ਔਰ ਮੈਂ ਰੋਪੜ ਵਾਸੀਆਂ ਨੂੰ ਵੀ ਇਹੀ ਕਹੂੰਗਾ, ਇੰਨੀ ਵੋਟਾਂ ਤੇ ਹਾਰਨ ਤੋਂ ਬਾਅਦ ਮੇਰੀ ਪਾਰਟੀ ਨੇ ਮੇਰੇ 'ਚ ਵਿਸ਼ਵਾਸ ਦਿਵਾਇਆ। ਮੈਂ 5 ਸਾਲ ਜੋ ਕੁਝ ਕਰ ਸਕਦਾ ਸੀ ਮੈਂ ਕੀਤਾ ਔਰ ਅੱਗੇ ਵੀ ਇਹੀ ਕਰਦਾ ਰਹੂੰਗਾ। ਤੁਹਾਨੂੰ ਇਸ ਇਲੈਕਸ਼ਨ ਦੇ ਵਿੱਚ ਇੱਕ ਵਾਰ ਫਿਰ ਮੌਕਾ ਮਿਲ ਰਿਹਾ ਆਪਣੇ ਰਿਪਰੈਜ਼ੈਂਟੇਟਿਵ ਚੁਣਨ ਦਾ।
ਮੇਨ ਮੁੱਦੇ ਕੀ ਹੋਣਗੇ ਇਲੈਕਸ਼ਨ?
ਮੈਂ ਇਹ ਕਹਿੰਦਾ ਵੀ ਆਪਣਾ ਰਿਪਰੈਜ਼ੈਂਟੇਟਿਵ ਚੁਣਨ ਦਾ ਤੁਹਾਡੇ ਕੋਲ ਇੱਕ ਫਿਰ ਮੌਕਾ ਵਾ। ਮੁੱਦੇ ਬਹੁਤ ਆ ਭਾਜੀ, ਮੁੱਦਾ ਇੱਕ ਹੋਵੇ ਤੇ ਮੈਂ ਕਹਾਂ, ਮੇਨ ਮੁੱਦੇ ਨਹੀਂ, ਮੁੱਦੇ ਰੋਜ਼ ਨਵੇਂ ਆਣਗੇ, ਰੋਜ਼ ਪੁਰਾਣੇ ਹੋ ਜਾਣਗੇ, ਲੇਕਿਨ ਕਾਬਲੀਅਤ, ਕਿਰਦਾਰ ਔਰ ਮੋਰਲ ਅਥਾਰਟੀ ਦੇ ਉੱਤੇ ਇਲੈਕਸ਼ਨ ਲੜਾਂਗੇ।
ਢਿੱਲੋਂ ਸਾਹਿਬ, ਰੋਪੜ ਦੇ ਵਿੱਚ ਜਿਹੜੀਆਂ ਚੀਜ਼ਾਂ ਖੋ ਚੁੱਕੀਆਂ, ਤੁਸੀਂ ਵਾਪਸ ਲਿਆਉਣ ਦੀ ਕੋਸ਼ਿਸ਼ ਕਰੋਗੇ?
ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਇਨਫਰਾਸਟ੍ਰਕਚਰਲ ਡਿਵੈਲਪਮੈਂਟ ਤੋਂ ਲੈ ਕੇ, ਵਿਕਾਸ ਕਾਰਜਾਂ ਤੋਂ ਲੈ ਕੇ, ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ, ਨੌਜਵਾਨਾਂ ਦੀ ਨੌਕਰੀਆਂ ਤੋਂ ਲੈ ਕੇ, ਸਾਫ਼ ਸਫਾਈ ਤੋਂ ਲੈ ਕੇ, ਗਲੀਆਂ ਤੋਂ ਲੈ ਕੇ ਹਰ ਛੋਟੇ ਤੋਂ ਵੱਡਾ ਮੁੱਦਾ ਐਡਰੈਸ ਕਰਾਂਗੇ ਔਰ ਇਹ ਕੋਸ਼ਿਸ਼ ਕਰਾਂਗੇ ਵੀ ਇਸ ਚੀਜ਼ ਨੂੰ ਅਸੀਂ ਜਿਹੜਾ ਇਹ ਸਮਾਂ ਵਾ, ਇਹ ਜਿਹੜਾ ਲੰਘਿਆ ਸਮਾਂ ਪਿਛਲੇ 15 ਸਾਲ ਤੋਂ ਪਹਿਲਾਂ ਕਾਂਗਰਸ ਦੇ ਇੱਥੇ ਰਾਜ ਨਹੀਂ ਆਇਆ, ਵੀ ਲੋਕਾਂ ਨੂੰ ਇੱਕ ਵਿਸ਼ਵਾਸ ਕਰਾਵਾਂ ਵੀ ਕਾਂਗਰਸ ਦੇ ਵਿੱਚ ਐਮਐਲਏ ਦਾ ਆਹ ਇੱਕ ਕਾਰਗੁਜ਼ਾਰੀ ਆ। ਤੁਸੀਂ 10 ਸਾਲ ਅਕਾਲੀ ਦਲ ਦਾ ਐਮਐਲਏ ਵੀ ਵੇਖ ਲਿਆ, ਤੁਸੀਂ 5 ਸਾਲ ਆਮ ਆਦਮੀ ਦਾ ਵੀ ਐਮਐਲਏ ਵੇਖ ਲਿਆ, ਹੁਣ ਟਾਈਮ ਆ ਇੱਕ ਵਾਰ ਕਾਂਗਰਸ ਨੂੰ ਮੌਕਾ ਦੇਣ ਦਾ।